ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 8 ਵੱਜ ਗਏ, 8 ਵਜੇ ਦਾ ਟਾਈਮ ਹੈ ਤੇ ਕਰਦੇ ਖਾਣੇ ਦਾਣੇ ਦੀ ਤਿਆਰੀ। ਵੈਸੇ ਮੈਂ ਬਣਾਉਣੀ ਸੀ ਪਾਲਕ ਦੀ ਸਬਜ਼ੀ, ਆਲੂ ਪਾਲਕ। ਪਾਲਕ ਮੈਂ ਰਾਤ ਕੱਟ ਕੇ ਵੀ ਰੱਖਿਆ ਸੀਗਾ, ਪਰ ਫਿਰ ਮੈਨੂੰ ਡਿਮਾਂਡ ਆ ਗਈ ਪਰੌਂਠਿਆਂ ਦੀ, ਕਹਿੰਦੇ ਮੂਲੀ ਮੇਥੇ ਵਾਲੇ ਪਰੌਂਠੇ ਬਣਾਓ। ਤੇ ਇੱਧਰ ਮੈਂ ਮੇਥੇ ਕੱਟ ਲਏ ਬਰੀਕ, ਮੂਲੀ ਕੱਦੂਕਸ ਕਰ ਲਈ, ਇਹਨੂੰ ਗੁੰਨੂੰਗੀ ਆਟੇ ਵਿੱਚ। ਤੇ ਇਹਦੇ ਚਟਨੀ ਦਾ ਸਮਾਨ ਤਿਆਰ ਕਰਿਆ ਪਿਆ, ਪਿਆਜ਼, ਅਦਰਕ, ਹਰੀਆਂ ਮਿਰਚਾਂ, ਧਨੀਆ, ਇਹਦੀ ਬਣਾਉਂਗੀ ਮੈਂ ਚਟਨੀ। ਇਹ ਤਾਂ ਗੁੰਨ ਲੈਂਦੀ ਮੈਂ ਆਟਾ, ਚੌਪਿੰਗ ਹੋ ਗਈ ਡਨ। ਇੱਕ ਵਾਰ ਚੌਪਿੰਗ ਹੋ ਜੇ ਕੰਮ ਅੱਧਾ ਰਹਿੰਦਾ, ਇਹਦਾ ਬਹੁਤ ਖਿਲਾਰਾ ਪੈਂਦਾ ਚੌਪਿੰਗ ਦਾ। ਤੇ ਹੁਣ ਜਿਵੇਂ ਸਰਦੀਆਂ ਤੇ ਇਹੀ ਜਿਹੀ ਸਬਜ਼ੀਆਂ ਦਾ, ਪੱਤੇਦਾਰ ਸਬਜ਼ੀਆਂ ਦਾ ਫਾਇਦਾ ਵੀ ਆਪਾਂ ਨੂੰ ਲੈਣਾ ਚਾਹੀਦਾ ਨਾ, ਮੇਥਿਆਂ ਦਾ, ਪਾਲਕ ਦਾ, ਮੂਲੀ ਦਾ। ਤੇ ਹੁਣ ਕਰਦੇ ਹਾਂ ਕੰਮ ਅੱਗੇ ਨੈਕਸਟ। ਆਟਾ ਗੁੰਨ ਕੇ ਰੱਖਦਾ, ਚਟਨੀ ਬਣਾ ਕੇ ਰੱਖਦਾ, ਫਿਰ ਬਸ ਜਦੋਂ ਖਾਣਗੇ ਤਾਂ ਉਦੋਂ ਮੈਂ ਤਵਾ ਰੱਖ ਕੇ ਪਰੌਂਠੇ ਬਣਾ ਲੂੰਗੀ। ਕਿਚਨ 'ਚ ਸਵੇਰੇ ਇੱਕ ਵਾਰ ਤੁਸੀਂ ਆ ਜਾਓ, ਕੰਮ ਕੰਮ ਕੰਮ, ਸਾਈਡ ਬਾਏ ਸਾਈਡ ਹੋਰ ਨਿੱਕੇ ਮੋਟੇ ਹੋਰ ਕੰਮ ਵੀ ਹੁੰਦੇ ਨੇ। ਇਹ ਨਹੀਂ ਇਕੱਲਾ ਖਾਣੇ ਦੀ ਤਿਆਰੀ ਹੁੰਦੀ ਵੀ ਖਾਣਾ ਖਾਣਾ ਉਹਦੀ ਤਿਆਰੀ ਕਰਨੀ ਹੈ, ਨਾਲ ਨਾਲ ਭਾਂਡੇ ਹੋਈ ਜਾਂਦੇ ਨੇ, ਕਿਸੇ ਨੂੰ ਚਾਹ ਚਾਹੀਦੀ, ਕਿਸੇ ਨੂੰ ਦੁੱਧ ਚਾਹੀਦਾ ਹੈ ਨਾ। ਫਿਰ ਭਾਂਡੇ ਹੋ ਗਏ, ਕੋਈ ਹੋਰ ਭਾਂਡਾ ਵਿਹਲਾ ਕਰਨਾ, ਕੋਈ ਫਰਿੱਜ 'ਚ ਰੱਖਣਾ, ਕੋਈ ਫਰਿੱਜ 'ਚੋਂ ਕੱਢਣਾ, ਬਸ ਇੱਦਾਂ ਨਿੱਕੇ ਨਿੱਕੇ ਕੰਮ ਰਸੋਈ 'ਚ ਚੱਲੀ ਜਾਂਦੇ ਹੁੰਦੇ ਨੇ। ਇੱਧਰ ਮੈਂ ਗੁੰਨਤਾ ਆਟਾ ਤੇ ਇੱਧਰ ਬਣ ਗਈ ਚਟਨੀ। ਇਹ ਮੈਂ ਜੀਰਾ ਕੱਢਿਆ ਸੀ, ਮੈਂ ਕਿਹਾ ਇਹਨੂੰ ਜੀਰਾ ਰੋਸਟ ਕਰਕੇ ਨਾ ਪਾਊਡਰ ਬਣਾਉਂਗੀ ਭੁੰਨੇ ਹੋਏ ਜੀਰੇ ਦਾ, ਪਰ ਹੁਣ ਮਿਕਸੀ ਵਾਲਾ ਜਾਰ ਗਿੱਲਾ ਹੋ ਗਿਆ, ਮੈਂ ਚਟਨੀ ਬਣਾ ਲਈ। ਫਿਰ ਦੁਪਹਿਰ ਤੋਂ ਬਾਅਦ ਫਿਰ ਦੇਖੂੰਗੀ, ਜਾਰ ਜੋ ਅੱਛੀ ਤਰ੍ਹਾਂ ਸੁੱਕ ਗਿਆ ਨਾ ਫਿਰ ਪਾਊਡਰ, ਕਿਉਂਕਿ ਫਿਰ ਨਾਲ ਦੀ ਨਾਲ ਕੋਸਾ ਹੋ ਗਿਆ, ਜਦੋਂ ਠੰਡਾ ਹੋ ਗਿਆ ਜੀਰਾ ਫਿਰ ਪਾਊਡਰ ਬਣੂਗਾ, ਫਿਰ ਦੁਪਹਿਰ ਤੋਂ ਬਾਅਦ ਦੇਖੂੰਗੀ। ਐਂਡ ਇਹ ਹੋ ਗਈ ਮੇਰੀ ਤਿਆਰੀ ਬ੍ਰੇਕਫਾਸਟ ਦੀ। ਤੇ ਹੁਣ ਮੈਂ ਆਟੇ ਦਾ ਪੈਕੇਟ ਨਾ ਇਹਦੇ ਵਿੱਚ ਪਾਇਆ। ਇਹ ਆਟਾ ਹੈਗਾ ਮਲਟੀਗ੍ਰੇਨ ਆਟਾ, ਗੁੱਡਨੈਸ ਆਫ ਮਿਲਟਸ, ਇਹਦੇ ਵਿੱਚ ਸਾਰੇ ਮਿਲਟਸ ਨੇ। ਇਹ ਲਿਆਂਦਾ ਸੀ ਦਵਿੰਦਰ ਨੇ, ਲਿਆਂਦੇ ਨੂੰ ਕਈ ਦਿਨ ਹੋ ਗਏ, ਪਰ ਮੇਰੇ ਕੋਲ ਇੱਕ ਹੋਰ ਆਟਾ ਚੱਲ ਰਿਹਾ ਸੀ, ਉਹ ਖਤਮ ਕੀਤਾ, ਫਿਰ ਮੈਂ ਆਹ ਵਾਲਾ ਸ਼ੁਰੂ ਕੀਤਾ, ਕਰੂੰਗੀ ਹੁਣ ਅੱਜ ਤੋਂ। ਇਹਦੇ ਵਿੱਚ ਆ ਸਾਰਾ ਕੁਛ ਹੈ, green gram, black gram, peas, corn, rice, oats, barley, sorghum millet, finger millet, foxtail millet, kodo millet। ਇਹਦੇ ਵਿੱਚ ਮਿਲਟਸ ਆ ਗਈਆਂ ਸਾਰੀਆਂ। ਮਿਲਟਸ ਦਾ ਆਟਾ ਔਰ ਦੇਖਣ ਨੂੰ ਵੀ ਇੱਕਦਮ ਵਾਈਟ ਹੈ, ਬਿਲਕੁਲ ਚਿੱਟਾ। ਇਹਨੂੰ ਕਣਕ ਦੇ ਆਟੇ ਵਿੱਚ ਮਿਕਸ ਕਰ ਲਿਆ ਕਰਾਂਗੇ। ਜੇ ਕਿਸੇ ਨੇ ਵੈਸੇ ਹੀ ਗਲੂਟਨ ਫਰੀ ਰੋਟੀ ਖਾਣੀ ਆ ਤੇ ਇਹਨੂੰ ਕੱਲਾ ਗੁੰਨ ਕੇ ਵੀ ਖਾ ਸਕਦਾ, ਪਰ ਸਾਡੇ ਫੈਮਿਲੀ 'ਚ ਐਡਾ ਕੋਈ ਉਹ ਹੈ ਨਹੀਂ ਗਾ ਹੈਲਥ ਕੌਨਸ਼ੀਅਸ ਇੰਨਾ ਜ਼ਿਆਦਾ ਵੀ ਜਿਹਨੇ ਕਣਕ ਖਾਣੀ ਨਹੀਂ। ਇਹਨੂੰ ਮੈਂ ਕਣਕ ਦੇ ਵਿੱਚ ਮਿਕਸ ਕਰਕੇ ਖਾਇਆ ਕਰੂੰਗੀ। ਇਹ ਆਟਾ ਦਵਿੰਦਰ ਨੇ ਮੈਨੂੰ ਕਈ ਵਾਰ ਪੁੱਛਿਆ, ਸ਼ੁਰੂ ਨਹੀਂ ਕੀਤਾ, ਸ਼ੁਰੂ ਨਹੀਂ ਕੀਤਾ। ਮੈਂ ਕਿਹਾ ਮੇਰੇ ਕੋਲ ਇੱਕ ਆਟਾ ਹੋਰ ਚੱਲ ਰਿਹਾ, ਖਤਮ ਹੋਊ ਮੈਂ ਫੇਰ ਸ਼ੁਰੂ ਕਰੂੰਗੀ। ਫਾਈਨਲੀ ਅੱਜ ਮੈਂ ਇਹ ਡੱਬੇ ਵਿੱਚ ਪਾਇਆ। ਜੇ ਤੁਸੀਂ weight loss ਕਰਨ ਦੀ ਸੋਚ ਰਹੇ ਹੋ ਤਾਂ ਇਹ ਜਿਹੇ ਪੈਕੇਟਸ ਆਉਂਦੇ ਨੇ ਬਾਜ਼ਾਰ ਵਿੱਚ, ਤੁਸੀਂ ਲੈ ਸਕਦੇ ਹੋ ਜਾਂ ਫਿਰ ਤੁਸੀਂ ਮਿਲਟਸ ਇਕੱਠੇ ਕਰਕੇ ਆਪ ਵੀ ਪਿਸਵਾ ਸਕਦੇ ਹੋ।
ਔਰ ਇੱਧਰ ਪਰੌਂਠਾ ਬਣ ਕੇ ਤਿਆਰ ਹੈ। ਮੈਂ ਖਾਂਦੀ ਹਾਂ ਮੇਥੀ ਮੂਲੀ ਵਾਲਾ ਪਰੌਂਠਾ। ਇੱਕੋ ਹੀ ਪਰੌਂਠਾ ਖਾਊਂਗੀ, ਹਲਕਾ ਜਿਹਾ ਮੂੰਹ 'ਤੇ ਘਿਓ ਲਾ ਲੂੰਗੀ, ਬਹੁਤ ਘੱਟ ਘਿਓ ਲਾ ਕੇ ਬਣਾਇਆ ਵੈਸੇ ਤਵੇ 'ਤੇ। ਨਾਲ ਮੈਂ ਚਟਨੀ ਲਊਂਗੀ ਥੋੜ੍ਹੀ, ਦਹੀਂ ਵਗੈਰਾ ਕੁਛ ਨਹੀਂ ਲਊਂ ਕਿਉਂਕਿ ਗਲਾ ਥੋੜ੍ਹਾ ਮੈਨੂੰ ਠੀਕ ਨਹੀਂ ਲੱਗ ਰਿਹਾ ਮੇਰਾ।
ਟਾਈਮ ਹੋ ਰਿਹਾ ਹੁਣ 1:45 ਦਾ ਤੇ ਮੈਂ ਇੱਧਰ ਥੋੜ੍ਹਾ ਜਿਹਾ ਦਲੀਆ ਆਪਣੇ ਵਾਸਤੇ ਕੁੱਕ ਕੀਤਾ। ਮੈਨੂੰ ਮੇਰੀ ਸਿਹਤ ਠੀਕ ਨਹੀਂ ਲੱਗ ਰਹੀ। ਸਵੇਰੇ ਮੈਂ ਬਿਲਕੁਲ ਚੰਗੀ ਭਲੀ ਉੱਠੀ ਹਾਂ, ਕੰਮ ਕਰਿਆ, ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਜੇ ਮੈਂ ਕਿਹਾ ਮੈਂ ਨਹਾ ਲਾਂ, ਉਸ ਤੋਂ ਬਾਅਦ ਪਤਾ ਨਹੀਂ ਮੈਨੂੰ ਨਹਾਉਣ ਤੋਂ ਪਹਿਲਾਂ ਹੀ ਮੈਨੂੰ ਪਤਾ ਨਹੀਂ ਕੀ ਹੋ ਗਿਆ, ਐਂ ਲੱਗਾ ਜਿਵੇਂ ਬੁਖਾਰ ਚੜੂ, ਠੰਡ ਲੱਗਣ ਲੱਗ ਗਈ। ਫਿਰ ਮੈਂ ਨਹਾਤੀ ਵੀ ਨਹੀਂ, ਮੈਂ ਹੱਥ ਮੂੰਹ ਧੋ ਕੇ ਕੱਪੜੇ ਚੇਂਜ ਕਰ ਲਏ ਨਾ, ਦਵਾਈ ਦਵੂਈ ਲਈ, ਮੈਂ ਰੈਸਟ ਕਰਿਆ। ਹੁਣ ਉੱਠ ਕੇ ਆਈ ਸੀ ਕਿਚਨ ਵਿੱਚ, ਇੱਧਰ ਬਣ ਰਹੇ ਨੇ, ਬਣ ਗਏ ਰਾਈਸ। ਇੱਧਰ ਕੜਾਹੀ ਵਿੱਚ ਬਣਾਤੇ ਪਲਾਓ ਰਾਈਸ ਸਬਜ਼ੀਆਂ ਵਾਲੇ। ਤੇ ਇੱਧਰ ਮੈਂ ਥੋੜ੍ਹਾ ਜਿਹਾ ਇੱਕ ਕੌਲੀ ਕੁ ਦਲੀਆ ਆਪਣੇ ਵਾਸਤੇ ਬਣਾਇਆ, ਕਿਉਂਕਿ ਅੱਜ ਸਵੇਰੇ ਮੈਂ ਕੋਈ ਸਬਜ਼ੀ ਨਹੀਂ ਬਣਾਈ ਸੀ, ਪਰੌਂਠੇ ਬਣਾ ਲਏ ਤੇ ਹੁਣ ਚਾਵਲ ਤੇ ਨਾਲ ਆਹ ਦਲੀਆ ਆਪਣੇ ਵਾਸਤੇ। ਤੇ ਮੈਂ ਸਬਜ਼ੀ ਲਈ ਤਿਆਰੀ ਕਰਤੀ, ਚੌਪਿੰਗ ਕਰਤੀ, ਪਾਲਕ ਬਣਾਊਂ, ਆਲੂ ਬਣਾਊਂ, ਆਲੂ ਵੀ ਕੱਟ ਕੇ ਰੱਖਤੇ, ਲਸਣ ਕੁੱਟ ਕੇ ਰੱਖਤਾ। ਫਿਰ ਮੈਂ ਕਿਹਾ ਹੁਣ ਥੋੜ੍ਹਾ ਜਿਹਾ ਰੈਸਟ ਕਰਕੇ ਨਾ, ਵਿੱਚ ਦਲੀਆ ਖਾ ਕੇ ਥੋੜ੍ਹਾ ਜਿਹਾ ਰੈਸਟ ਕਰਕੇ ਫਿਰ ਫਟਾਫਟ ਸਬਜ਼ੀ ਬਣਾ ਦੂੰ, ਸਬਜ਼ੀ ਬਣ ਜੇ। ਨਹੀਂ ਤਾਂ ਫਿਰ ਮੈਂ ਲੇਟ ਗਈ, ਮੈਨੂੰ ਕੁਛ ਹੋ ਗਿਆ, ਮੈਂ ਰੈਸਟ ਤੇ ਚਲੀ ਗਈ ਤਾਂ ਫਿਰ ਰੋਟੀ ਟੁੱਕ ਵਿੱਚ ਹੀ ਰਹਿ ਜੂਗਾ। ਐਂ ਹੋ ਗਿਆ, ਥੋੜ੍ਹਾ ਜਿਹਾ ਹੁਣ ਰੈਸਟ ਕਰੂੰ, ਲਗਾਤਾਰ ਕੰਮ ਨਹੀਂ ਕਰੂੰਗੀ। ਦਲੀਆ ਇੱਧਰ ਬਸ ਥੋੜ੍ਹਾ ਜਿਹਾ ਕੁੱਕ ਹੋ ਰਿਹਾ, ਦੁੱਧ ਮੈਂ ਪਾਤਾ, ਥੋੜ੍ਹਾ ਜਿਹਾ ਹੋਰ ਕੁੱਕ ਕਰ ਲਾ ਸਲੋ ਤੇ। ਤੇ ਬਾਹਰ ਬੜੀ ਸੋਹਣੀ ਧੁੱਪ ਨਿਕਲੀ ਇੱਕਦਮ, ਹੁਣ ਨਿਕਲੀ ਧੁੱਪ 1:45 ਵਜੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰ। ਆਹ ਦੇਖੋ, ਬੜੀ ਸੋਹਣੀ ਧੁੱਪ ਨਿਕਲੀ ਇੱਕਦਮ, ਸੂਰਜ ਨਿਕਲੇ ਹੁਣ 1:45 ਵਜੇ। ਕੱਪੜੇ ਤਾਂ ਮੇਰੇ ਧੋਣ ਵਾਲੇ ਪਏ, ਧੋਤੇ ਇਕੱਲੇ ਟਾਵਲਾਂ ਨੂੰ ਧੁੱਪ ਲਵਾ ਦੇਣੇ, ਧੁੱਪੇ ਪਾ ਦੇਣੇ, ਧੁੱਪ ਰਹੂਗੀ ਜਾਂ ਇਹ ਵੀ ਨਹੀਂ ਪਤਾ ਹੁਣ ਫੇਰ ਧੁੱਪ ਚੱਲ ਜਾਊ, ਕੋਈ ਪਤਾ ਨਹੀਂਗਾ। ਬੜਾ ਸੋਹਣਾ ਤਿੱਖੀ ਜਿਹੀ ਧੁੱਪ ਨਿਕਲੀ ਆ। ਬਾਕੀ ਬਾਹਰ ਜਾ ਕੇ ਦੇਖਦੇ ਹਾਂ ਕਿਵੇਂ ਕੁਛ ਆ। ਇੱਧਰ ਬਣ ਚੁੱਕੀ ਆ ਆਲੂ ਪਾਲਕ ਦੀ ਸਬਜ਼ੀ। ਪਾਣੀ ਮੈਂ ਬਿਲਕੁਲ ਡਰਾਈ ਕਰਤਾ ਸੀ ਇਹਦਾ, ਪਾਣੀ ਬਹੁਤ ਹੁੰਦਾ ਪਾਲਕ ਵਿੱਚ, ਮੈਂ ਬਿਲਕੁਲ ਡਰਾਈ ਕਰਤਾ। ਬਾਕੀ ਥੋੜ੍ਹਾ ਬਹੁਤ ਜਿਹੜਾ ਹੁਣ ਮੋਇਸਚਰ, ਬਹੁਤ ਘੱਟ ਮੋਇਸਚਰ ਆ, ਜਿਹੜਾ ਹੁਣ ਗਰਮ ਕਰਾਂਗੇ ਸਬਜ਼ੀ ਤਾਂ ਹੁਣ ਇਹ ਪਾਣੀ ਸੁੱਕ ਜੂ ਇਹਦਾ। ਬਿਲਕੁਲ ਡਰਾਈ ਜਿਹੀ ਵਧੀਆ ਲੱਗਦੀ ਹੈ, ਪਾਣੀ ਵਾਲੀ ਨਹੀਂ। ਜਾਂ ਫਿਰ ਜ਼ਿਆਦਾ ਪਾਣੀ ਰਹਿ ਜਾਏ, ਤੁਸੀਂ ਬੇਸਣ ਨੂੰ ਨਾ ਡਰਾਈ ਰੋਸਟ ਕਰਕੇ, ਸੁੱਕਾ ਭੁੰਨ ਕੇ ਬੇਸਣ ਨੂੰ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਬੇਸਣ ਫਿਰ ਪਾਣੀ ਸੋਕ ਲੈਂਦਾ, ਮੈਂ ਪਰ ਪਾਇਆ ਨਹੀਂ, ਮੈਂ ਵੈਸੇ ਹੀ ਸੇਕ ਲਵਾ ਕੇ ਪਾਣੀ ਸੁਕਾਤਾ ਸਾਰਾ ਇਹਦਾ। ਖੁਸ਼ਬੂ ਬੜੀ ਸੋਹਣੀ ਆ ਰਹੀ ਕਿਉਂਕਿ ਮੈਂ ਲਸਣ ਪਾਈ ਹੈ ਕਾਫੀ ਸਾਰੀ ਕੁੱਟ ਕੇ, ਕਰਸ਼ ਕਰਕੇ। ਲਸਣ ਦਾ ਫਲੇਵਰ ਬਹੁਤ ਵਧੀਆ ਲੱਗਦਾ ਪਾਲਕ ਵਿੱਚ।
ਵੈਰੀ ਵੈਰੀ ਗੁੱਡ ਮਾਰਨਿੰਗ। ਅੱਜ ਹੈਗਾ ਨੈਕਸਟ ਡੇ, 30 ਤਰੀਕ ਆ, ਇਹ 30 ਦਸੰਬਰ ਆ ਤੇ ਟਾਈਮ ਹੋ ਰਿਹਾ 12 ਵਜੇ ਦਾ। ਮੈਂ ਕੱਪੜੇ ਤਾਂ ਮੈਂ ਮਾਰਨਿੰਗ ਵਿੱਚ ਧੋਤੇ ਸੀ, ਯਾਨੀ ਰਾਤ ਫੁੱਲੀ ਮਸ਼ੀਨ 'ਚ ਪਾਤੇ ਸੀ ਤੇ ਸਵੇਰੇ ਕੱਢ ਕੇ ਮੈਂ ਇੱਕ ਵਾਰ ਤਾਂ ਅੰਦਰ ਡਰਾਇੰਗ ਰੂਮ ਵਿੱਚ ਪਾਤੇ। ਹੁਣ ਧੁੱਪ ਨਿਕਲੀ ਸੀ, ਫਿਰ ਮੈਂ ਚੱਕ ਕੇ ਬਾਹਰ ਪਾਤੇ, ਲਿਆ ਕੇ ਬਾਹਰ ਪਾਤੇ। ਫਿਰ ਲਾਲਚ ਹੁੰਦਾ ਵੀ ਚਲ ਧੁੱਪ ਨਿਕਲੀ, ਜਿੰਨੇ ਕੁ ਸੁੱਕਣਗੇ ਠੀਕ ਆ। ਪਰ ਹੁਣ ਫੇਰ ਧੁੱਪ ਚਲੀ ਗਈ। ਚਲ ਕੁਛ ਤਾਂ ਹਵਾ ਨਿਕਲੂ ਕੱਪੜਿਆਂ ਦੀ, ਐਂ ਜੇ ਹੁੰਦਾ ਵੀ ਚੱਲ ਅੰਦਰ ਨਾਲੋਂ ਤਾਂ ਬਾਹਰ ਬੈਟਰ। ਥੋੜ੍ਹਾ ਸੂਰਜ ਦਿਖਾਈ ਦਿੱਤਾ ਸੀ ਇੱਕ ਵਾਰ ਤਾਂ, ਵਧੀਆ ਨਿਕਲੀ ਸੀ ਧੁੱਪ, ਪਰ ਹੁਣ ਫੇਰ ਧੁੱਪ ਚਲੀ ਗਈ। ਐਨੀਵੇਜ਼, ਕੁਛ ਨਾ ਕੁਛ ਸੁੱਕਣਗੇ, ਅੰਦਰ ਨਾਲੋਂ ਤਾਂ ਬੈਟਰ ਆ ਕਿ ਬਾਹਰ ਹੀ ਪਾ ਦਈਏ।
ਅਤੇ ਸਿਹਤ ਕੁਛ ਅੱਜ ਵੀ ਠੀਕ ਨਹੀਂ ਹੈਗੀ, ਹੁਣ ਦਵਾਈ ਲੈ ਕੇ ਆਏ ਹਾਂ, ਆ ਕੇ ਚਾਹ ਪੀਤੀ ਹੈ ਅਤੇ ਕੰਮ ਇੰਨੇ ਠੱਪ ਹੋਏ ਪਏ ਨੇ ਘਰ ਦੇ, ਇੰਨੇ ਠੱਪ ਹੋਏ ਪਏ ਨੇ। ਸਵੇਰੇ ਜਦੋਂ ਉੱਠੀ ਇੱਕ ਵਾਰ ਤਾਂ ਲੱਗਿਆ ਵੀ ਸਿਹਤ ਠੀਕ ਆ ਨਾ, ਫਿਰ ਐਂ ਲਾਲਚ ਹੋ ਗਿਆ ਵੀ ਚਲੋ ਮੈਂ ਕੋਈ ਦਾਲ ਸਬਜ਼ੀ ਬਣਾ ਲਾਂ, ਆਟਾ ਗੁੰਨ ਲਾਂ, ਵੀ ਰੋਟੀ ਤਾਂ ਖਾਵਾਂਗੇ, ਚਲ ਹੋਰ ਕੰਮਾਂ ਬਿਨਾਂ ਸਰ ਜੂ, ਖਾਧੇ ਬਿਨਾਂ ਤਾਂ ਸਰਦਾ ਨਹੀਂ। ਉੱਠ ਕੇ ਮੈਂ ਸਵੇਰੇ ਦਾਲ ਬਣਾ ਲਈ, ਮੋਠਾਂ 'ਤੇ ਆਟਾ ਗੁੰਨ ਲਿਆ, ਰੋਟੀ ਟੁੱਕ ਵੀ ਕਰ ਲਿਆ, ਖਾ ਵੀ ਲਿਆ, ਭਾਂਡੇ ਭੂੰਡੇ ਵੀ ਚੱਕ ਲਏ, ਬਸ ਇੰਨਾ ਹੀ ਕੰਮ ਕਰਿਆ, ਹੋਰ ਤਾਂ ਫਿਰ ਹੁੰਦਾ ਵੀ ਨਹੀਂ ਜਦੋਂ ਆਪਾਂ ਨੂੰ ਢਲਾਈ ਹੋਵੇ। ਅਤੇ ਸ਼ਾਮ ਵਾਸਤੇ ਵੀ ਦਾਲ ਪਈ ਹੈ, ਮੈਂ ਦੋ ਟਾਈਮ ਦੀ ਇਕੱਠੀ ਬਣਾ ਲਈ ਸੀ ਵਾਰੀ ਵਾਰੀ ਨਾਲੋਂ। ਦਵਾਈ ਲੈ ਆਏ, ਹੁਣ ਫਰਕ ਹੈ ਸਿਹਤ ਦਾ, ਇੱਕ ਵਾਰ ਠੀਕ ਹੈ, ਬਾਕੀ ਅੰਦਰੋਂ ਥੋੜ੍ਹੀ ਥੋੜ੍ਹੀ ਜਿਹੜੀ ਵੀਕਨੈਸ ਆ ਉਹ ਤਾਂ ਰਹੂ ਕੁਛ ਦਿਨ ਤਾਂ, ਹਾਲੇ ਹੌਲੀ ਹੌਲੀ ਠੀਕ ਹੋਊ ਅੰਦਰੋਂ ਤਾਂ, ਇੱਕ ਵਾਰ ਊਂ ਠੀਕ ਹੈ। ਕੰਮ ਇੰਨੇ ਕਰਨ ਵਾਲੇ ਪਏ ਨੇ, ਡਸਟਬਿਨ ਖਾਲੀ ਕਰਨ ਵਾਲੇ ਪਏ ਨੇ, ਡਸਟਿੰਗ ਕਰਨ ਵਾਲੀ ਪਈ ਆ, ਵਾਸ਼ਰੂਮ ਧੋਣ ਵਾਲਾ ਪਿਆ, ਇੰਨਾ ਕੁਛ ਕੰਮ ਰੁਕਿਆ ਪਿਆ ਨਾ। ਹੁਣ ਜ਼ਿਆਦਾ ਤਾਂ ਮੈਂ ਕੰਮ ਕੁਛ ਨਹੀਂ ਕਰਦੀ, ਪਾਣੀ ਵਾਲਾ ਕੰਮ ਨਹੀਂ ਕਰਦੀ ਹੈਗੀ, ਕਿਉਂਕਿ ਪਹਿਲਾਂ ਸਿਹਤ ਜ਼ਰੂਰੀ ਹੈ, ਬਾਕੀ ਕੰਮ ਕੁੰਮ ਤਾਂ ਚੱਲੀ ਜਾਂਦੇ ਨੇ, ਤਾਂ ਖਤਮ ਹੁੰਦੇ ਹੀ ਨਹੀਂ ਗੇ। ਬਸ ਮੈਂ ਇਕੱਲੇ ਨੂੰ ਡਸਟਬਿਨ ਕੋਸ਼ਿਸ਼ ਕਰਦੀ ਵੀ ਡਸਟਬਿਨ ਖਾਲੀ ਕਰਦਾ ਮੈਂ, ਸਾਰੇ ਡਸਟਬਿਨ ਹੀ ਖਾਲੀ ਕਰਨ ਵਾਲੇ ਪਏ ਨੇ, ਸਾਰੇ ਸੁੱਕੇ ਕੂੜੇ ਵਾਲੇ, ਗਿੱਲੇ ਕੂੜੇ ਵਾਲੇ, ਬਾਥਰੂਮ ਵਾਲਾ ਡਸਟਬਿਨ ਸਾਰੇ ਚੇਂਜ ਕਰਨ ਵਾਲੇ ਹੋਏ ਪਏ ਨੇ, ਅੰਦਰ ਪੋਲੀਥੀਨ ਵਗੈਰਾ ਉਹਨਾਂ ਨੂੰ ਕੂੜਾ ਕੱਢਣ ਵਾਲਾ ਪਿਆ। ਕਰਦੀ ਹਾਂ ਕੰਮ ਥੋੜ੍ਹਾ ਥੋੜ੍ਹਾ ਕਰਕੇ ਕਰਦੀ, ਜ਼ਿਆਦਾ ਸਿਹਤ ਨੂੰ ਉਹ ਵੀ ਨਹੀਂ ਕਰਨਾ ਹੈਗਾ ਕਿ ਇੱਕਦਮ ਹੀ ਆਪਾਂ ਬਰਡਨ ਪਾਈਏ ਹੈ ਨਾ, ਦੁਬਾਰੇ ਬੁਖਾਰ ਹੋ ਜੇ। ਹਲਕਾ ਫੁਲਕਾ ਕੰਮ ਕਰਦੀ ਹਾਂ। ਸਾਡੇ ਬੈੱਡਰੂਮ ਦਾ ਵੀ ਬੁਰਾ ਹਾਲ ਹੋਇਆ ਪਿਆ, ਅੰਦਰ ਕੱਪੜੇ, ਰਜਾਈ, ਕੁਰਸੀਆਂ ਕੱਪੜਿਆਂ ਦੀਆਂ ਭਰੀਆਂ ਪਈਆਂ ਨੇਗੀਆਂ। ਕਿਉਂ ਜੋ ਆਪਣੀ ਸਿਹਤ ਠੀਕ ਨਹੀਂ ਫਿਰ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਬਸ ਰਸੋਈ ਦਾ ਖਾਣ ਪਕਾਉਣ ਕਰਕੇ ਆ ਕੇ ਮੈਂ ਤਾਂ ਬੈੱਡ 'ਤੇ ਡਿੱਗ ਪੈਂਦੀ ਹੁੰਦੀ ਸੀ, ਰਜਾਈ 'ਚ ਹੀ ਵੜ ਜਾਂਦੀ ਹੁੰਦੀ ਸੀ। ਕੱਲ੍ਹ ਦਾ ਬਸ ਆਹ ਕੁਛ ਚੱਲੀ ਜਾਂਦਾ। ਸਿਹਤ ਠੀਕ ਹੋਵੇ ਸਾਰੇ ਕੰਮ ਹੀ ਰੂਟੀਨ 'ਚ ਟਰੈਕ 'ਤੇ ਆਪਾਂ ਕਰੀ ਜਾਂਦੇ ਹਾਂ, ਨਾ ਸਿਹਤ ਠੀਕ ਹੋਵੇ ਤਾਂ ਸਾਰੇ ਕੰਮ ਇਕੱਠੇ ਹੋ ਜਾਂਦੇ ਨੇ। ਚਲੋ ਹੁਣ ਕਰਦੇ ਹਾਂ ਥੋੜ੍ਹੇ ਥੋੜ੍ਹੇ ਕਰਕੇ ਕਰਦੇ ਹਾਂ, ਜ਼ਿਆਦਾ ਵੀ ਨਹੀਂ ਇੱਕਦਮ ਮੈਂ ਲੱਗਦੀ ਕੰਮਾਂ 'ਤੇ, ਥੋੜ੍ਹਾ ਥੋੜ੍ਹਾ ਕਰਕੇ ਸੁੱਕੇ ਜਿਹੇ ਕੰਮ ਕਰਦੀ ਹਾਂ, ਪਾਣੀ ਵਾਲੇ ਕੰਮ ਨਹੀਂ ਮੈਂ ਹੁਣ ਕਰਨੇ ਹੈਗੇ।
ਅਤੇ ਹੁਣ ਮੈਂ ਸ਼ੁਰੂ ਕਰਦੀ ਹਾਂ ਰੂਮ ਦੀ ਸੈਟਿੰਗ ਕਰਨਾ, ਥੋੜ੍ਹਾ ਬਹੁਤਾ ਚੱਕ ਧਰ ਕਰੀਏ ਕੱਪੜਿਆਂ ਦੀ। ਥੋੜ੍ਹਾ ਜਿਹਾ ਨਾ ਦਵਾਈ ਦਵੂਈ ਲੈ ਕੇ ਸਿਹਤ ਠੀਕ ਲੱਗ ਰਹੀ ਥੋੜ੍ਹੀ ਜਿਹੀ, ਐਂ ਦਿਲ ਕਰ ਰਿਹਾ ਵੀ ਕੁਛ ਨਾ ਕੁਛ ਕਰੀਏ। ਅਤੇ ਊਂ ਵੀ ਰੂਮ ਦੀ ਹਾਲਤ ਕੁਛ ਇਹੋ ਜਿਹੀ ਹੋਈ ਪਈ ਸੀ ਵੀ ਆਪ ਨੂੰ ਅਕਲ ਕਰਨੀ ਆ ਰਹੀ ਸੀਗੀ। ਅਤੇ ਮੈਂ ਬੈੱਡਸ਼ੀਟ ਵੀ ਚੇਂਜ ਕਰਨੀ ਆ, 2 ਹਫ਼ਤੇ ਹੋ ਗਏ ਬੈੱਡਸ਼ੀਟ ਇਹ ਵਾਲੀ ਵਿਛਾਈ ਨੂੰ, ਅਤੇ ਬੈੱਡਸ਼ੀਟ ਵੀ ਚੇਂਜ ਕਰੂੰਗੀ। ਥੋੜ੍ਹੇ ਬਹੁਤ ਕੱਪੜੇ ਵਗੈਰਾ ਪਏ ਨੇ ਕੁਰਸੀਆਂ 'ਤੇ, ਉਹ ਚੱਕੂੰਗੀ, ਰਜਾਈ ਦੀ ਤਹਿ ਕਰਕੇ ਇੱਕ ਵਾਰ ਲਗਾ ਦੂੰਗੀ। ਜਾਣੀ ਰੂਮ ਫਿਰ ਨਾ ਹਲਕਾ ਜਿਹਾ ਹੋ ਜਾਊਗਾ। ਹੁਣ ਐਂ ਲੱਗਦਾ ਸੀ ਜਿਵੇਂ ਕਮਰਾ ਨਾ ਕੱਪੜਿਆਂ ਨਾਲ, ਬਿਸਤਰਿਆਂ ਨਾਲ ਭਰਿਆ ਪਿਆ। ਉਹ ਦਵਿੰਦਰ ਵੀ ਕਈ ਦਿਨਾਂ ਤੋਂ ਬੈੱਡ ਰੈਸਟ 'ਤੇ ਸੀ, ਬਿਮਾਰ ਸੀਗੇ, ਇਹ ਵੀ ਪਏ ਸੀ, ਅੱਜ ਹੀ ਉੱਠੇ ਨੇ ਬੈੱਡ ਤੋਂ। ਫਿਰ ਉਸ ਕਰਕੇ ਵੀ ਮੇਰੇ ਤੋਂ ਕੁਛ ਇੰਨਾ ਜ਼ਿਆਦਾ ਰੂਮ ਦੀ ਸਾਫ਼ ਸਫਾਈ, ਡਸਟਿੰਗ ਕੁਛ ਨਹੀਂ ਹੁੰਦੀ ਸੀ ਫਿਰ। ਅੱਜ ਰੂਮ ਉਹ ਖਾਲੀ ਹੋਇਆ, ਯਾਨੀ ਕਿ ਦਵਿੰਦਰ ਬੈੱਡ ਤੋਂ ਉੱਠੇ ਨੇ, ਫਿਰ ਮੈਂ ਕਿਹਾ ਚਲੋ ਅੱਜ ਬੈੱਡਸ਼ੀਟ ਚੇਂਜ ਕਰ ਦਿੰਦੀ ਹਾਂ। ਨੀਚੇ ਵਾਲੀ ਬੈੱਡਸ਼ੀਟ ਸੇਮ ਝਾੜ ਕੇ ਵਿਛਾ ਦੂੰਗੀ ਅਤੇ ਉੱਪਰ ਵਾਲੀ ਦੂਸਰੀ ਅਲੱਗ ਤੋਂ ਗਰਮ ਬੈੱਡਸ਼ੀਟ ਉਹ ਦੂਸਰੀ ਲਗਾ ਦੂੰਗੀ।
ਕਿਉਂਕਿ ਬੈੱਡ ਸ਼ੀਟਸ ਤਾਂ ਆਪਾਂ ਹਫ਼ਤੇ 10 ਦਿਨਾਂ ਬਾਅਦ ਤਾਂ ਚੇਂਜ ਕਰਦੇ ਹੀ ਕਰਦੇ ਹਾਂ। ਅਤੇ ਹੁਣ ਤਾਂ 2 ਹਫ਼ਤੇ ਲੰਘ ਗਏ ਮੇਰੇ ਤਾਂ, ਕਰਨੀ ਤਾਂ ਪਹਿਲਾਂ ਹੀ ਸੀ, 2-4 ਦਿਨ ਪਹਿਲਾਂ ਹੀ ਕਰਨੀ ਸੀ ਬੈੱਡਸ਼ੀਟ ਚੇਂਜ, ਪਰ ਚਲੋ ਕੋਈ ਗੱਲ ਨਹੀਂ, ਹੁਣ ਕਰ ਦਿੰਦੇ ਹਾਂ। ਹੁਣ ਗੰਦੀ ਤਾਂ ਹੁੰਦੀ ਨਹੀਂ, ਪਰ ਆਪ ਨੂੰ ਹੁੰਦਾ ਗਾ ਨਾ ਵੀ ਇੰਨੇ ਦਿਨ ਹੋ ਗਏ ਬੈੱਡਸ਼ੀਟ ਵਿਛਾਏ ਨੂੰ, ਵੀ ਚੇਂਜ ਕਰੀਏ। ਆਪਦੇ ਮਨ ਨੂੰ ਹੁੰਦਾ ਵੀ ਬਦਲਾਅ ਕਰ ਦਈਏ, ਬਹੁਤ ਦਿਨ ਹੋ ਗਏ ਹੁਣ ਆਹ ਬੈੱਡਸ਼ੀਟ ਵਿਛੀ ਨੂੰ। ਗੰਦੀਆਂ ਤਾਂ ਹੁਣ ਚਲੋ ਹੁੰਦੀਆਂ ਨੇ, ਕਿਉਂਕਿ ਬੱਚਿਆਂ ਨਾਲ ਹੀ ਗੰਦੀਆਂ ਹੁੰਦੀਆਂ ਬੈੱਡਸ਼ੀਟ, ਸਿਆਣੇ ਬੰਦੇ ਨਾਲ ਤਾਂ ਕੀ ਗੰਦੀਆਂ ਹੋਣਗੀਆਂ। ਅਤੇ ਬੈੱਡਸ਼ੀਟ ਦੂਸਰੀ ਵਾਸ਼ ਕਰੀ ਹੋਈ ਮੈਂ ਲਗਾਤੀ, ਪਿਲੋਸ ਵੀ ਰੱਖ ਦਾਂਗੇ। ਅਤੇ ਹੁਣ ਇਸ ਤੋਂ ਬਾਅਦ ਫਿਰ ਮੈਂ ਸ਼ੁਰੂ ਕਰੂੰਗੀ ਰੂਮ ਦੀ ਡਸਟਿੰਗ ਕਰਨੀ, ਕਿਉਂਕਿ ਡਸਟਿੰਗ ਵੀ ਹੋਈ ਨਹੀਂ ਸੀ, ਬਹੁਤ ਦਿਨ ਹੋ ਗਏ। ਚਾਹੇ ਡਸਟ ਘੱਟ ਆਉਂਦੀ ਹੈ, ਮੌਸਮ ਠੀਕ ਹੈ, ਠੰਡਾ ਹੈ, ਇੰਨਾ ਡਸਟ ਵਾਲਾ ਹੈ ਨਹੀਂ, ਪਰ ਫਿਰ ਵੀ ਇੰਨੇ ਦਿਨ ਜੇ ਆਪਾਂ ਡਸਟਿੰਗ ਨਾ ਕਰੀਏ, ਥੋੜ੍ਹਾ ਥੋੜ੍ਹਾ ਕਰਕੇ ਡਸਟ ਇਕੱਠੀ ਹੋ ਜਾਂਦੀ ਆ। 4 ਦਿਨ 5 ਦਿਨ ਲੰਘ ਜਾਂਦੇ ਨੇ, ਨਾ ਕਰੋ, ਚਾਹੇ ਰੋਜ਼ ਬਿਲਕੁਲ ਵੀ ਨਾ ਕਰੋ, ਚਾਹੇ ਰੋਜ਼ ਕਰ ਲਓ, ਤਾਂ ਆਪਣੇ ਮਨ ਦੀ ਸੈਟਿਸਫੈਕਸ਼ਨ ਆ। ਪਰ ਮੈਨੂੰ ਤਾਂ ਡਸਟਿੰਗ ਕਰੇ ਨੂੰ ਵੀ ਹਫ਼ਤਾ ਵਾਂਗੂ ਹੋ ਗਿਆ ਸੀ, ਆਰਾਮ ਨਾਲ ਇੱਕ ਹਫ਼ਤਾ ਹੋ ਗਿਆ ਸੀ, ਡਸਟਿੰਗ ਹੋਈ ਨਹੀਂ ਸੀ। ਅਤੇ ਹੁਣ ਥੋੜ੍ਹੀ ਥੋੜ੍ਹੀ ਮੈਂ ਕਰ ਦਿੰਦੀ ਹਾਂ ਡਸਟਿੰਗ। ਬਾਕੀ ਇਹ ਵੀਡੀਓ ਤੁਹਾਨੂੰ 31 ਦਸੰਬਰ ਨੂੰ ਮਿਲੂਗੀ। 31 ਦਸੰਬਰ ਲਾਸਟ ਦਿਨ ਹੋਊਗਾ 2024 ਦਾ। ਸੋ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਮੇਰੇ ਵੀਅਰਸ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਉਮੀਦ ਕਰਦੀ ਹਾਂ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਤੁਹਾਡੇ ਲਈ ਭਾਗਾਂ ਭਰਿਆ ਹੋਵੇ, ਹੈ ਨਾ। ਤੁਸੀਂ ਜੋ ਵੀ ਕੰਮ ਸੋਚੇ ਨੇ 2024, ਜੋ ਵੀ ਤੁਹਾਡੇ ਕੰਮ ਅਧੂਰੇ ਰਹਿ ਗਏ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਵਾਹਿਗੁਰੂ ਜੀ, ਬਾਬਾ ਜੀ ਸਭ ਦੀਆਂ ਇੱਛਾਵਾਂ ਪੂਰੀਆਂ ਕਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਸਭ ਤੋਂ ਜ਼ਰੂਰੀ ਤਾਂ ਤੰਦਰੁਸਤ ਆ, ਵੀ ਸਰੀਰ ਦਾ ਤੰਦਰੁਸਤ ਹੋਣਾ, ਦੇਹ ਅਰੋਗਤਾ ਹੋਣਾ, ਕੋਈ ਰੋਗ ਨਾ ਹੋਵੇ ਆਪਣੀ ਦੇਹ ਨੂੰ, ਆਪਣੇ ਸਰੀਰ ਨੂੰ, ਤਾਂ ਫਿਰ ਆਪਾਂ ਸਭ ਕੁਛ ਹੀ ਹਾਸਲ ਕਰ ਸਕਦੇ ਹਾਂ, ਹੈ ਨਾ। ਮਿਹਨਤ ਵੀ ਕਰ ਸਕਦੇ ਹਾਂ, ਜੋ ਵੀ ਕੰਮ ਆਪਾਂ ਆਪਣਾ ਕੰਮ ਪੂਰਾ ਕਰਨਾ, ਜੋ ਵੀ ਆਪਾਂ ਚਾਹੁੰਦੇ ਹਾਂ, ਬਸ ਆਪਣਾ ਸਰੀਰ ਤੰਦਰੁਸਤ ਹੋਊਗਾ, ਕੋਈ ਰੋਗ ਨਹੀਂ ਹੋਊਗਾ, ਆਪਾਂ ਸਭ ਕੁਛ ਹੀ ਕਰ ਸਕਾਂਗੇ। ਸਭ ਤੋਂ ਜ਼ਰੂਰੀ ਤਾਂ ਤੰਦਰੁਸਤ ਆ। ਵੀ ਮੇਰੇ ਭੈਣਾਂ ਨੂੰ ਵਾਹਿਗੁਰੂ ਜੀ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਣ। ਅਤੇ ਨਵੇਂ ਸਾਲ ਦੀਆਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਭੈਣਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀ ਲੈ ਕੇ ਆਵੇ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ। ਅਤੇ ਮੈਂ ਹੁਣ ਕਰ ਰਹੀ ਹਾਂ ਰੂਮ ਦੀ ਡਸਟਿੰਗ। ਰੂਮ ਦੀ ਡਸਟਿੰਗ ਕਰਕੇ ਚੇਅਰਸ 'ਤੇ ਵੀ ਕੱਪੜਾ ਮਾਰਤਾ, ਕਿਉਂਕਿ ਇਹ ਵੀ ਸਾਫ਼ ਕਰਨੀਆਂ ਬਹੁਤ ਜ਼ਰੂਰੀ ਹੋ ਜਾਂਦੀਆਂ। ਡੇਲੀ ਨਾ ਕਰੋ, 10 ਦਿਨਾਂ ਤੋਂ, 15 ਦਿਨਾਂ ਤੋਂ, ਹਫ਼ਤੇ ਤੋਂ ਕਦੇ ਤਾਂ ਆਪਾਂ ਸਾਫ਼ ਕਰਦੇ ਹਾਂ।
ਫਾਈਨਲੀ ਹੁਣ ਰੂਮ ਥੋੜ੍ਹਾ ਜਿਹਾ ਦੇਖਣ ਯੋਗ ਲੱਗਦਾ, ਪਹਿਲਾਂ ਤਾਂ ਕੋਈ ਹਾਲ ਹੀ ਨਹੀਂ ਸੀਗਾ। ਉਹੀ ਗੱਲ ਆ, ਜੇ ਆਪਾਂ ਹੱਥ ਨਹੀਂ ਲਾਵਾਂਗੇ, ਕੋਈ ਸਾਫ਼ ਸਫਾਈ ਨਹੀਂ ਕਰਾਂਗੇ, ਹੈ ਨਾ, ਬਹੁਤ ਫਿਰ ਕਮਰੇ 'ਚ ਕੱਪੜੇ ਕੁੱਪੜੇ ਬਹੁਤ ਕੁਛ ਸਮਾਨ ਇਕੱਠਾ ਹੋ ਜਾਂਦਾ। ਅੱਜ ਮੈਂ 2-3 ਦਿਨਾਂ ਤੋਂ ਅੱਜ ਮੈਂ ਕਮਰੇ ਦੀ ਚੱਕ ਧਰ ਕਰੀ ਆ, ਬੈੱਡਸ਼ੀਟ ਚੇਂਜ ਕਰਨ ਵਾਲੀ ਸੀ ਉਹ ਕਰੀ ਆ, ਡਸਟਿੰਗ ਕਰੀ ਆ, ਤਾਂ ਥੋੜ੍ਹਾ ਜਿਹਾ ਦੇਖਣ ਯੋਗ ਹੋ ਗਿਆ। ਅੱਧੀ ਬਿਮਾਰ ਤਾਂ ਮੈਨੂੰ ਦੇਖ ਦੇਖ ਹੋਈ ਪਈ ਸੀ ਵੀ ਕੀ ਹਾਲ ਹੋਇਆ ਪਿਆ। ਅੱਜ ਥੋੜ੍ਹੀ ਜਿਹੀ ਸਿਹਤ ਠੀਕ ਆ, ਉਸ ਕਰਕੇ ਕੁਛ ਅੱਜ ਥੋੜ੍ਹੀ ਜਿਹੀ ਸੈਟਿੰਗ ਕਰੀ ਆ, ਡਸਟਿੰਗ ਕਰੀ ਆ। ਅੱਜ ਲੱਗ ਰਿਹਾ ਵੀ ਹਾਂ ਬੈੱਡਰੂਮ ਹੈਗਾ ਇਹ, ਨਹੀਂ ਤਾਂ ਸਟੋਰ ਰੂਮ ਹੀ ਮੈਨੂੰ ਤਾਂ ਲੱਗ ਰਿਹਾ ਸੀਗਾ।
ਸਾਰੀ ਡਸਟਿੰਗ ਹੋ ਗਈ, ਬੈੱਡ ਸ਼ੀਟ ਚੇਂਜ ਹੋ ਗਈ, ਰਜਾਈ ਦੀ ਤੈਅ ਕਰਤੇ। ਅੱਜ ਦਵਿੰਦਰ ਵੀ ਅੱਜ ਉੱਠੇ ਨੇ ਬੈੱਡ ਤੋਂ 4-5 ਦਿਨਾਂ ਬਾਅਦ, ਉਹ ਵੀ ਬੈੱਡ ਰੈਸਟ 'ਤੇ ਸੀ। ਫਿਰ ਮੈਂ ਵੀ ਫਿਰ ਕਿਵੇਂ ਸੈਟਿੰਗ ਕਰਾਂ ਹੈ ਨਾ, ਜਦੋਂ ਰੂਮ 'ਚ ਪਏ ਨੇ ਬੈੱਡ ਰੈਸਟ 'ਤੇ ਬੰਦਾ ਕੋਈ, ਫਿਰ ਮੈਂ ਵੀ ਕੀ ਚੱਕ ਤਰ ਕਰਾਂ ਕਮਰੇ ਦੀ, ਕੀ ਮੈਂ ਡਸਟਿੰਗ ਕਰਾਂ, ਇਸ ਤਰ੍ਹਾਂ ਕੁਛ ਚੱਲ ਰਿਹਾ ਸੀਗਾ। ਮਰੀਜ਼ ਬਣੇ ਪਏ ਸੀ ਇਸ ਤਰ੍ਹਾਂ ਬਸ। ਅੱਜ ਉੱਠੇ ਨੇ ਉਹ ਵੀ ਬੈੱਡ ਤੋਂ, ਫਿਰ ਅੱਜ ਮੈਨੂੰ ਮੌਕਾ ਮਿਲਿਆ ਵੀ ਬੈੱਡ ਸ਼ੀਟ ਵੀ ਚੇਂਜ ਕਰਦਾ, ਡਸਟਿੰਗ ਕਰਦਾ, ਸਾਫ਼ ਸਫਾਈ ਕਰਦੀ ਰੂਮ ਦੀ।
ਹੋ ਰਿਹਾ 2:15 ਦਾ। ਮੈਂ ਹੁਣ ਜੀਰਾ ਨਾ ਡਰਾਈ ਰੋਸਟ ਕਰਕੇ ਹਟੀ ਹਾਂ, ਭੁੰਨ ਕੇ ਹਟੀ ਹਾਂ। ਹੁਣ ਮਿਕਸਰ ਜਾਰ 'ਚ ਪਾ ਕੇ ਇਹਨੂੰ ਪੀਸ ਦਿਆਂ, ਗ੍ਰਾਈਂਡ ਕਰਦੇ। ਭੁੰਨੇ ਹੋਏ ਜੀਰੇ ਦਾ ਪਾਊਡਰ ਨਹੀਂ ਹੈਗਾ ਸੀ, ਪਾਊਡਰ ਖਤਮ ਹੋਇਆ ਪਿਆ ਸੀਗਾ। ਕੱਲ੍ਹ ਤਾਂ ਮੈਂ ਪੈਕੇਟ ਬਾਹਰ ਰੱਖਿਆ ਸੀ ਜੀਰੇ ਦਾ ਵੀ ਜੀਰਾ ਭੁੰਨੂਗੀ, ਪਾਊਡਰ ਬਣਾਉਂਗੀ, ਪਰ ਅੱਜ ਟਾਈਮ ਲੱਗਿਆ। ਇਹਦਾ ਆਪਾਂ ਬਣਾ ਕੇ ਪਾਊਡਰ ਪਾ ਲੈਂਦੇ। ਬੋਤਲ ਦੇਖਾਂ ਸਾਫ਼ ਆ, ਖਾਲੀ ਹੋਈ ਪਈ ਜਮਾਂ ਹੀ, ਇਸ ਵਿੱਚ ਪਾ ਦੂੰਗੀ। ਸਪੂਨ ਮੈਂ ਧੋ ਦੂੰਗੀ, ਵੈਸੇ ਸਪੂਨ ਤਾਂ ਜਮਾ ਸਾਫ਼ ਪਿਆ। ਆ ਮੈਂ ਸਟੀਲ ਦੇ ਛੋਟੇ ਛੋਟੇ ਚਮਚ ਲਾਏ ਹੋਏ ਨੇ ਬੋਟਲਸ 'ਚ, ਇੰਨੀ ਆਰਾਮਦਾਰੀ ਰਹਿੰਦੀ ਹੈ ਨਾ। ਇੱਕ ਤਾਂ ਆਪਾਂ ਭੱਜ ਕੇ ਕੋਈ ਹੋਰ ਚਮਚਾ ਜਦੋਂ ਚੱਕਦੇ, ਕਈ ਵਾਰ ਚਮਚਾ ਸਾਫ਼ ਨਹੀਂ ਹੁੰਦਾ, ਕਈ ਵਾਰ ਗਿੱਲਾ ਹੁੰਦਾ, ਫਿਰ ਉਹ ਆਪਣਾ ਜਿਹੜਾ ਮਸਾਲਾ ਖਰਾਬ ਕਰ ਦਿੰਦਾ। ਇਸ ਲਈ ਜੇ ਮਸਾਲੇ ਵਾਲੀਆਂ ਬੋਟਲਸ 'ਚ ਆਪਾਂ ਇੱਦਾਂ ਦੇ ਸਪੂਨ ਅਲੱਗ ਤੋਂ ਰੱਖੀਏ, ਇਹੀ ਯੂਜ਼ ਕਰੀਏ ਸਪੂਨਸ ਮਸਾਲਾ ਕੱਢਣ ਨੂੰ, ਤਾਂ ਆਪਣਾ ਮਸਾਲਾ ਖਰਾਬ ਨਹੀਂ ਹੁੰਦਾ। ਕਈ ਵਾਰ ਆਪਾਂ ਦੂਜਾ ਸਪੂਨ ਬਾਹਰੋਂ ਚੱਕਦੇ ਹਾਂ ਤਾਂ ਉਹ ਸਪੂਨ ਆਪਣਾ ਗਿੱਲਾ ਹੁੰਦਾ, ਮਸਾਲਾ ਖਰਾਬ ਕਰ ਦਿੰਦਾ।
ਟਾਈਮ ਹੋ ਗਿਆ 3:30 ਦਾ ਅਤੇ ਮੈਂ ਹੁਣ ਧੁੱਪੇ ਬੈਠੀ ਸੀ, 15-20 ਮਿੰਟ ਹੋ ਗਏ ਮੈਨੂੰ ਧੁੱਪੇ ਬੈਠੇ ਨੂੰ, ਵਧੀਆ ਨਿੱਘਾ ਜਿਹਾ ਆ ਗਿਆ। ਅਤੇ ਹੁਣ ਧੁੱਪ ਵੀ ਜਾਂਦੀ ਹੈ ਬਸ, ਹੈ ਨਾ, ਦਿਨ ਛਿਪ ਜਾਂਦਾ, ਸੂਰਜ ਵੀ ਛਿਪ ਹੁਣ ਟਾਈਮ ਵੀ ਦਿਨ ਵੀ ਸ਼ਾਮ ਹੁੰਦੀ ਜਾਂਦੀ ਆ। ਅਤੇ ਹੁਣ ਮੈਂ ਜਾਂਦੀ ਹਾਂ ਅੰਦਰ, ਅੰਦਰ ਜਾ ਕੇ ਮੈਂ ਕਰਦੀ ਹਾਂ ਚਾਹ। ਅੱਜ ਮੈਂ ਲੰਚ ਨਹੀਂ ਕੀਤਾ, ਮੇਰਾ ਜੀਅ ਨਹੀਂ ਕਰਿਆ ਲੰਚ ਕਰਨ, ਕਿਉਂਕਿ ਸਵੇਰੇ ਮੈਂ ਦਾਲ ਨਾਲ ਰੋਟੀ ਖਾ ਲਈ ਸੀ, ਫਿਰ ਦੁਪਹਿਰੇ ਕੁਛ ਵੀ ਖਾਣ ਨੂੰ ਦਿਲ ਨਹੀਂ ਕੀਤਾ ਹੈਗਾ। ਚਾਹ ਪੀਤੀ ਸੀ 12 ਵਜੇ ਅਤੇ ਹੁਣ ਮੈਂ ਫਿਰ ਚਾਹ ਕਰਕੇ ਪੀਂਦੀ ਹਾਂ ਸ਼ਾਮ ਵਾਲੀ 3:30 ਵਾਲੀ ਚਾਹ ਰਹਿੰਦੀ ਹੈ ਮੇਰੀ ਪੀਣ ਵਾਲੀ, ਉਹ ਪੀਂਦੀ ਹਾਂ। ਨਾਲ ਕੁਛ ਲੈ ਲੂੰਗੀ, ਬਿਸਕਿਟ ਵਗੈਰਾ ਲਊਂਗੀ, ਪੰਜੀਰੀ ਖੋਆ ਕੁਛ ਵੀ ਨਹੀਂ ਲੈਂਦੀ ਕਿਉਂਕਿ ਗਲਾ ਵਗੈਰਾ ਖਰਾਬ ਹੋਇਆ ਪਿਆ। ਅਤੇ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਫਿਰ ਸ਼ਾਮ ਦਾ ਖਾਣਾ ਖਾ ਲੂੰਗੀ। ਦਾਲ ਸਬਜ਼ੀ ਮੈਂ ਕੁਛ ਨਹੀਂ ਬਣਾਉਣੀ ਸ਼ਾਮ ਨੂੰ, ਮੇਰੇ ਕੋਲ ਪਈ ਹੈ ਦਾਲ ਮੋਠਾਂ ਦੀ, ਸਵੇਰ ਮੈਂ ਬਣਾਈ ਸੀ, ਦੋ ਟਾਈਮ ਦੀ ਬਣਾ ਲਈ, ਮੋਠਾਂ ਦੀ ਦਾਲ ਪਈ ਆ। ਅਤੇ ਬਸ ਫਿਰ ਰੈਸਟ 'ਤੇ ਅੱਜ। ਹੁਣ ਧੁੱਪੇ ਬਹਿ ਕੇ ਨਾ ਆਰਾਮ ਜਿਹਾ ਆ ਗਿਆ, ਨਿੱਘ ਜਿਹਾ ਆ ਗਿਆ ਧੁੱਪੇ ਬਹਿ ਕੇ ਸੱਚੀ। ਇੰਨੀ ਕੁ ਧੁੱਪ ਰੋਜ਼ ਨਿਕਲ ਆਇਆ ਕਰੇ ਨਾ, ਵਧੀਆ ਆਰਾਮਦਾਰੀ ਹੀ ਰਹਿੰਦੀ ਹੈ। ਕੱਪੜੇ ਵੀ ਚਲੋ ਸੁੱਕ ਗਏ, ਕੁਛ ਤਾਂ ਸੁੱਕ ਗਏ, ਸਾਰੇ ਤਾਂ ਨਹੀਂ ਸੁੱਕਣਗੇ, ਕੁਛ ਤਾਂ ਸੁੱਕ ਗਏ, ਫਿਰ ਵੀ ਚਲੋ ਕੁਛ ਕੱਲ੍ਹ ਸੁੱਕ ਜਾਣਗੇ। ਪਰ ਜਿਹੜੀ ਆਪਦੇ ਆਪ ਨੂੰ ਧੁੱਪੇ ਬਹਿ ਕੇ ਆਰਾਮਦਾਰੀ ਆਉਂਦੀ ਨਾ, ਸਰੀਰ ਖੁੱਲ੍ਹ ਜਾਂਦਾ, ਉਹ ਧੁੱਪ ਤੋਂ ਬਿਨਾਂ ਬਹੁਤ ਔਖਾ ਹੁੰਦਾ ਫਿਰ। ਚਲੋ ਜੀ, ਚੱਲੀਏ ਅੰਦਰ, ਚਾਹ ਕਰਦੇ ਹਾਂ, ਚਾਹ ਕਰਕੇ ਪੀਂਦੇ ਹਾਂ। ਚਾਹ ਬਿਨਾਂ ਨਹੀਂ ਕੰਮ ਚੱਲਦਾ ਹੈਗਾ, ਗੱਡੀ ਚੱਲਦੀ ਨਹੀਂ ਚਾਹ ਬਿਨਾਂ ਤਾਂ, ਸਰੀਰ ਖੜ੍ਹਿਆ ਪਿਆ। ਚਾਹ ਕਰਕੇ ਪੀਏ ਕਰੜੀ ਜੀ।